ਇਹਨਾਂ ਹੀ ਕਮਿਟਮੈਂਟਸ ਹੀ ਜਿਹੜੀਆਂ ਆਮ ਆਦਮੀ ਪਾਰਟੀ ਆ ਇਹ ਆਮ ਖਰਾਂਚ ਉੱਠੀ ਹੈ। ਔਰ ਅੱਜ ਵੀ ਪਾਰਟੀ ਆਪਣੇ ਸੇਮ ਬਿਆਨਾਂ ਤੇ ਪਾਰਟੀ ਉੱਥੋਂ ਨਹੀਂ ਮੁੜੀ। ਔਰ ਇਸ ਲਈ ਜਿਹੜੇ ਸਾਡੇ ਪੁਰਾਣੇ ਵਰਕਰ ਤੁਰੇ ਸੀ ਮੇਰੇ ਪਹਿਲੇ ਦਿਨ ਤੋਂ ਅੱਜ ਵੀ ਅਸੀਂ ਉਹਨਾਂ ਦੇ ਨਾਲ ਆ ਔਰ ਇਹ ਚੀਜ਼ ਅਸੀਂ ਕਹਿ ਰਹੇ ਹਾਂ ਤੁਹਾਡੇ ਕੈਮਰੇ ਤੇ ਬਟ ਇਸ ਚੀਜ਼ ਦਾ ਪ੍ਰੂਫ ਇਹ ਨਾਲੋਂ ਨਾਲ ਚੱਲ ਰਿਹਾ ਜੀ। ਬਿਲਕੁਲ ਜਿਸੀ ਕੱਲ੍ਹ ਦੀ ਸੇਵਾ ਤੁਸੀਂ ਕਰਨੀ। ਜਿਵੇਂ ਕੋਈ ਤੇ ਆਮ ਆਦਮੀ ਪਾਰਟੀ ਦਾ ਪਿਆਰ ਆ। ਔਰ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਇਹ ਥੋੜਾ ਪਰਸਨਲੀ ਹੈ ਮੇਰੇ ਭਾਈ ਸਭ ਜਿਹੜੇ ਬਹੁਤ ਮਿਹਨਤੀ ਨੇ ਉਹਨਾਂ ਦੀ ਮਿਹਨਤ ਸਦ ਆਓ ਇੱਥੇ ਪਹੁੰਚੇ ਨੇ ਔਰ ਸਾਰੇ ਪੰਜਾਬ ਚ ਵੀ ਬਹੁਤ ਪਿਆਰ ਮਿਲ ਰਿਹਾ ਔਰ ਉਹਨਾਂ ਤੇ ਜ਼ਿੰਮੇਵਾਰੀਆਂ ਵੀ ਬਹੁਤ ਪਾਰੀਆਂ ਨੇ ਇਸ ਲਈ ਉਹਨਾਂ ਨੇ ਸਾਨੂੰ ਬੜਾ ਸਟ੍ਰਿਕਲੀ ਕਿਹਾ ਹੈ ਕਿ ਇਹ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ ਸਾਰੇ ਪਰਿਵਾਰ ਦੀ ਹੈ ਔਰ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੀ ਹੈ ਜਿੱਦਾਂ ਮਰਜ਼ੀ ਹੈ ਇਹ ਸੀਟ ਤੇ ਪੂਰਾ ਜ਼ੋਰ ਲਾਣਾ ਤੁਸੀਂ ਔਰ ਇਹ ਸੀਟ ਜਿਹੜੀ ਹੈ ਅਸੀਂ ਆਮ ਆਦਮੀ ਪਾਰਟੀ ਦੀ ਚੋਲੀ ਪਾਉਣੀ ਹੈ ਸਰ ਦੇਖਿਆ ਇਹਦੇ ਪਿੱਛੇ ਦੋ ਰੀਜ਼ਨ ਨੇ ਸਭ ਤੋਂ ਪਹਿਲਾਂ ਮੈਂ ਵੀ ਉਹਦੇ ਚ ਇਹਨਾਂ ਦਾ ਸਾਰਾ ਪਰਿਵਾਰ ਆ ਧੰਨਵਾਦ ਅਰਦੇ ਉਸ ਪ੍ਰਮਾਤਮਾ ਦਾ ਕਿ ਕਿ ਇਹ ਉਹਨਾਂ ਵੱਲੋਂ ਹੀ ਜਿਹੜੀ ਸਮੱਤਿਆ ਬਖਸ਼ੀ ਗਈ ਹੈ ਤੇ ਇੱਧਰ ਇਹ ਟਿਕਟ ਪਹੁੰਚੀ ਹੈ ਦੂਸਰੇ ਨੰਬਰ ਤੇ ਜੋ ਇਹਨਾਂ ਦੀ ਖਾਸੀਅਤ ਆ ਇਹਨਾਂ ਦੇ ਪਰਿਵਾਰ ਦੀ ਖਾਸੀਅਤ ਹੈ ਵੈਰੀ ਫਸਟ ਡੇ ਤੋਂ ਆਮ ਆਦਮੀ ਪਾਰਟੀ ਦੇ ਜਦੋਂ ਇਹ ਜੁੜੇ ਨੇ ਨਾਲ ਐਮਐਲਏ ਸ਼੍ਰੀ ਐਲਸੀਜੀ ਐਮਐਲਏ ਬਣੇ ਨੇ ਉਸ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਜਿਹੜੀ ਵੀ ਉਹ ਸਮੱਸਿਆਵਾਂ ਨੇ ਪੇਂਡੀਆਂ ਨੇ ਕੋਈ ਗੱਲਬਾਤ ਇਹਨਾਂ ਦੇ ਦਰਬਾਰ 'ਚ ਜਦੋਂ ਵੀ ਇਹਨਾਂ ਦੇ ਦਰਵਾਜੇ ਚ ਆ ਜਾਂਦਾ ਸੀ ਇਹਨਾਂ ਨੇ ਆਰ ਬਿਠਾਇਆ ਉਹਦੀ ਸਾਰੀ ਸਮੱਸਿਆ ਸੁਣੀ ਹੈ ਜਦੋਂ ਇਹ ਆਪਣੇ ਕੰਮ ਤੇ ਜਾਂਦੇ ਸੀ ਇਹਨਾਂ ਦਾ ਪ੍ਰੋਫੈਸ਼ਨ ਜਿਹੜਾ ਹੀ ਮਤਲਬ ਕੰਮ ਤੇ ਜਾਂਦੇ ਸੀ ਫੈਕਟਰੀ ਤੇ ਜਾਂਦੇ ਸੀ ਕੰਮ ਕਰਦੇ ਸੀ ਉਸ ਤੋਂ ਪਹਿਲਾਂ ਇਤਨਾ ਪਹਿਲਾਂ ਹੀ ਖਰੋਚ ਚੱਲ ਕੇ ਐਮਐਲਏ ਸਾਹਿਬ ਉਪਹੁੰਚੇ ਹੁੰਦੇ ਸੀ ਉੱਥੇ ਸਾਰੀਆਂ ਸਮੱਸਿਆਵਾਂ ਨੂੰ ਨੋਟ ਕਰਵਾ ਕੇ ਹੁੰਦੇ ਹੁੰਦੇ ਸੀ ਇਸ ਲਈ ਸ਼ੇਰੀ ਭਾਜੀ ਨੂੰ ਇਹ ਮਹਿਸੂਸ ਹੋਇਆ ਵਾ ਇਹ ਬੰਦੇ ਜਿਹੜੇ ਆ ਇਹ ਪ੍ਰੋਪਰ ਸੇਵਾਦਾਰ ਨੇ ਇਹਨਾਂ ਨੂੰ ਇਹ ਲਾਲਚ ਨਹੀਂ ਆ ਬਿਨਾਂ ਲਾਲਚ ਤੋਂ ਇਸ ਪਾਰਟੀ ਦੇ ਨਾਲ ਜੁੜੇ ਔਰ ਸਾਨੂੰ ਇਹਨਾਂ ਵਿਸ਼ਵਾਸ ਹੈ ਆ ਇਹ ਜਿਹੜੇ ਨੇ ਇਹ ਪਿੰਡ ਦੀ ਪੂਰੀ ਵੋਟ ਦੀ ਨੁਹਾਰ ਬਦਲਣ ਦੇ ਵਿੱਚ ਹੈ ਨਹੀਂ। ਕਦੀ ਪੈਸੇ ਦਾ ਡਰ ਉਹਨਾਂ ਨੂੰ ਆ ਪੈਸੇ ਉਹਨਾਂ ਨੇ ਖਰਚਨੇ ਆ ਜਿਨ੍ਹਾਂ ਨੇ ਖਰੀਦ ਇਹ ਵੋਟਾਂ ਲੈਣੀਆਂ ਨੇ। ਅਸੀਂ ਖਰਮ ਤੋਂ ਵੋਟਾਂ ਲੈਣੀਆਂ ਨੇ। ਔਰ ਸਾਨੂੰ ਮਾਣ ਆ ਜਿੰਨਾ ਅਸੀਂ ਇਹਨਾਂ ਨਾਲ 2-3 ਦਿਨ ਤੋਂ ਵੋਟ ਤੋਂ ਵੋਟ ਉਹਨਦੇ ਪੇ ਆ। ਡੋ ਟੂ ਡੋਰ ਕਰਦੇ ਪੇ ਆ। ਸਾਡੀ ਪੂਰੀ ਆਮ ਆਦਮੀ ਪਾਰਟੀ ਜਿਸ ਸਾਬ ਨਾਲ ਇਹਨਾਂ ਨੂੰ ਪਿਆਰ ਮਿਲਦਾ ਪਿਆ ਸਾਨੂੰ ਇਹ ਪਿਆਰ ਦਵਾ ਰਹੇ ਨੇ ਸਾਡੇ ਹੋਰ ਵੀ ਸੀਨੀਅਰਾਂ ਕੋਲ ਨਾਲ ਨੇ। ਇਹ ਸਾਨੂੰ ਉਹੀ ਸਾਡਾ ਪੈਸਾ ਹੈ ਜੀ। ਸਾਨੂੰ ਪੈਸੇ ਦੀ ਲੋੜ ਨਹੀਂ ਸਾਨੂੰ ਪਿਆਰ ਇਹਨਾਂ ਮਿਲ ਰਿਹਾ ਉਹਨਾਂ ਨੇ ਹੀ ਇਹਨੂੰ ਫਤਿਹ ਰਾ ਦੇਣੀ ਖਾਸ ਗੱਲ ਨੇਤਾ ਜੀ ਦੇ ਨਾਲ ਵਫਾਦਾਰੀ ਨੂੰ ਭਾਈ ਵਫਾਦਾਰੀ ਨੂੰ ਭਾਈ ਥੱਲੋ ਜ਼ਮੀਨ ਤੋਂ ਚੁੱਕ ਕੇ ਤਾਂ ਪਹਚਾਇਆ ਸ਼ਰੀ ਭਾਜੀ ਵੀ ਸੋਚਾ ਇੱਥੇ ਪਹਿਲੀ ਵਾਰ ਆਏ ਇਹ ਉਹਨਾਂ ਦੇਖਿਆ ਵੀ ਠੀਕ ਆ ਜੋ ਸੋਚਿਆ ਨਾ ਬਹੁਤ ਵਧੀਆ ਸੋਚਿਆ ਜਿਹੜੇ ਕੰਮ ਕਰਾਵਾਂਗੇ ਵਧੀਆ ਕਰਾਵਾਂਗੇ ਅੱਛਾ ਕਾਫੀ ਕੰਮ ਹੋ ਗਿਆ ਪਹਿਲੇ ਆਧਾਰ ਤੇ ਸ਼ਮਸ਼ਾਨ ਘਾਟ ਦਾ ਕੰਮ ਕੀਤਾ ਗਿਆ ਉਸ ਤੋਂ ਬਾਅਦ ਛੱਪੜ ਦੇ ਕੰਮ ਕਰਾਏ ਫੇਰ ਲਾਈਟਾਂ ਨੂੰ ਭਾਈਆਂ ਜੇ ਬਾਕੀ ਕੰਮ ਆਡਾ ਰਸੀਵਰ ਰਹਿੰਦਾ ਹੈ ਉਹ ਵੀ ਥੋੜੇ ਚਿਰ ਤੱਕ ਚਾਲੂ ਹੋ ਜਾਏਗਾ ਸਿਲਸਣਾ ਲਵਾਈਆਂ ਕੱਚੇ ਕੋਠੇ ਇਹ ਸਾਰੇ ਕੰਮ ਛਰੀ ਭਾਈਆਂ ਕਰਾਏ ਇਹਨਾਂ ਪਾਰਟੀ ਨੇ ਕੰਮ ਕਰਾਏ ਜੀ ਸਿਰਫ ਬੋਟਾ ਲੈਣ ਆਉਂਦੇ ਹੀ 75 ਸਾਲਾਂ ਚ ਨਾ ਕੋਈ ਇਹ ਤਾਂ ਕਸ਼ਮਸ਼ਾਨ ਕਰਦੀ ਇੱਟ ਨਹੀਂ ਲੱਗੀ ਹੁਣ ਜਿਹੜੀ ਇੱਟ ਲਵਾਈ ਛਰੀ ਭਾਈਆਂ ਨਾਲ ਲਵਾਈ ਅੱਛਾ ਤੁਸੀਂ ਕੰਮ ਆਪੇ ਕੀ ਕਰਦੇ ਆਪੇ ਇੰਟ ਲਾਈ ਦਾ ਕੰਮ ਕਰਦੇ ਆ ਜੀ ਮਜ਼ਦੂਰੀ 300 ਤੋਂ 350 ਰੁਪਿਆ ਮਜ਼ਦੂਰ ਕਮਾਣ ਵਾਲਾ ਸੁਧਾਰ ਕਰ ਸਕਦਾ ਆਪਣੇ ਇਲਾਕੇ ਦਾ ਕਿੱਥੋਂ ਕਰਦਾ ਰਹਾ ਸਾਰੀ ਜਜਬਾ ਹੋਣਾ ਚਾਹੀਦਾ ਇਹ ਕੰਮ ਕਰ ਲਈ ਸਰ ਜੀ ਫੇਰ ਹੀ ਕੰਮ ਹੁੰਦਾ ਜੇ ਆਖੀ ਗੱਲ ਵੀ ਆਪਣੀ ਜੇਬੇ ਚ ਅਸੀਂ ਪੈਸੇ ਪਾਈ ਜਾਗੇ ਤਾਂ ਫੇਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਨਾ ਸਰਕਾਰਾਂ ਦਾ ਜੇ ਆਪਣੇ ਚ ਪਾਵਰ ਹੋਏਗੀ ਜਜਬਾ ਆਏਗਾ ਤੇ ਆਪਣੇ ਗਰੀਬ ਭੈਣ ਦੀ ਭੈਣ ਭਰਾ ਦੀ ਸੇਵਾ ਕਰਨੀਆ ਫੇਰ ਕੰਮ ਹੁੰਦੇ ਨੇ ਉਹਦਾ ਕੋਈ ਕੰਮ ਨਹੀਂ ਹੁੰਦਾ ਜੀ ਹੁੰਦੇ ਜੀ ਦਰਵਾਜ਼ੇ ਗਾੜੀ ਲਾ ਕੇ ਖਲੋ ਰਹੀਦਾ ਜੇ ਦਰਵਾਜ਼ਾ ਖੁੱਲ ਜਾਂਦਾ ਪਹਿਲੇ ਨੰਬਰ ਤੇ ਦਾ ਦਰਵਾਜ਼ਾ ਨਹੀਂ ਖੁੱਲਦਾ ਬਜ਼ਾਰ ਅੰਦਰ ਉਦਾਂ ਹੀ ਵੇਖ ਕੇ ਡਰ ਆ ਜਾਂਦਾ ਹੀ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕਰੋਗੇ ਤੁਸੀਂ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਬਕਾਇਆ ਰਹਿੰਦੇ ਆ ਉਹ ਕਰਾਂਗੇ ਜੀ ਸੇਵਾ ਕਰਾਂਗੇ ਜੀ ਜ਼ਰੂਰ ਧੰਨਵਾਦ ਜੀ ਕਿਤੇ ਨਾ ਕਿਤੇ ਪਾਰਟੀ ਪਾਰਟੀ ਦਾ ਧੰਨਵਾਦ ਪਾਰਟੀ ਦਾ ਜੀ ਬਹੁਤ ਬਹੁਤ ਧੰਨਵਾਦ ਪਾਰਟੀ ਦਾ ਐਮਐਲਏ ਸਾਹਿਬ ਦਾ ਸ਼ਰੀ ਕਲਸੀ ਸਾਹਿਬ ਦਾ ਪੈਸੇ ਬੜੇ ਲੱਗਦੇ ਜਦ ਇਲੈਕਸ਼ਨ ਆ ਜਾਂਦੇ ਪੈਸੇ ਬੜੇ ਲੱਗਦੇ ਪੈਸੇ ਤੇ ਲੱਗਦੇ ਆ ਜੀ 300 ਤੋਂ 350 ਕੁਮਾਰ ਵਾਲੇ ਨੇ ਜਿਹੜਾ ਕਰਦਗੇਗਾ ਪੈਸੇ ਤਾਂ ਅੰਦੇ ਵੀ ਕਿੱਥੋਂ ਖਰਚ ਲੈਣੇ ਨਾ ਧੱਕਾ ਲਾਉਂਦੇ ਹੀ ਨਹੀਂ ਜੋ ਮਿਹਰਬਾਨੀਆਂ ਸ਼ਰੀ ਭਾਜੀ ਦੀ ਭਗਵੰਤ ਮਾਨ ਸਾਹਿਬਾਂ ਦੀ ਜੋ ਖਰਚਾ ਕਰਨਾ ਤੇ ਆਪਣੇ ਗਿਲ ਸਾਹਬ ਨਹੀਂ ਬੈਠੇ ਨੇ ਇਹਨਾਂ ਦੀ ਦੌਲਤ ਨੇ ਬਾਕੀ ਪਿੰਡਾਂ ਦਾ ਸਾਥ ਹੈ ਜੋ ਧੰਨਵਾਦ ਪਿੰਡ ਵਾਲਿਆਂ ਦਾ ਵੀ ਤੇ ਸ਼ਰੀ ਭਾਈ ਦਾ ਵੀ ਅਸੀਂ ਇਹਨਾਂ ਕੋ ਝੋਲੀ ਢੱਡੀ ਆ ਤੁਹਾਡੇ ਵਾਲੇ ਸਭ ਕੋ ਜੀ ਲੀਡਰ ਲੇਖਨਰ ਤੋਂ ਬਾਅਦ ਬਦਲ ਜਾਂਦੇ ਆ ਲੀਡਰ ਨਹੀਂ ਬਦਲਦੇ ਜੀ ਜਿਹੜੇ ਮਾਨਦਾਰ ਨੇ ਉਹ ਨਹੀਂ ਬਦਲ ਆਮ ਆਦਮੀ ਪਾਰਟੀ ਦੇ ਵੱਲੋਂ ਬਟਾਲਾ ਦੇ ਵਿੱਚ ਇੱਕ ਨਵਾਂ ਕਾਰਨਾਮਾ ਕੀਤਾ ਗਿਆ ਹੈ ਤੁਹਾਨੂੰ ਦੱਸਿਏ ਕਿ ਜਿੱਥੇ ਹੀ ਨਗਰ ਨਿਗਮ ਦੀਆਂ ਚੋਣਾਂ ਆਰਿਆਨਾ ਉੱਥੇ ਹੀ ਬਟਾਲਾ ਦੇ ਵਾਰਡ ਨੰਬਰ 24 ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਦਿਹਾੜੀਦਾਰ ਜੋ ਕਿ 300 ਰੁਪਏ ਤੋਂ ਲੈ ਕੇ 350 ਰੁਪਏ ਦਿਹਾੜੀ ਕਰਕੇ ਕਮਾਉਂਦਾ ਹੈ ਅਤੇ ਉਸ ਦੇ ਘਰ ਦਾ ਗੁਜ਼ਾਰਾ ਵੀ ਬਹੁਤ ਹੀ ਔਖਾ ਚੱਲਦਾ ਹੈ ਪਰ ਪਾਰਟੀ ਨੇ ਇਸ ਉੱਪਰ ਆਪਣਾ ਵਿਸ਼ਵਾਸ ਕਿਉਂ ਜਤਾਇਆ ਹੈ ਇਹ ਸਾਰਾ ਕੁਝ ਤੁਸੀਂ ਆਪ ਸੁਣੋ ਉਮੀਦਵਾਰ ਸਤਨਾਮ ਸਿੰਘ ਅਤੇ ਵਿਧਾਇਕ ਅਮਨ ਸ਼ੇਰ ਸ਼ਹਿਰੀ ਕਲਸੀ ਦੇ ਭਰਾ ਅਮ੍ਰਿਤ ਕਲਸੀ ਦੀ ਜੁਬਾਨੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਤਰਿੰਕੇਜੀਵਾਲ ਜੀ ਦਾ ਸਾਡੇ ਪੰਜਾਬ ਦੇ ਸੀਐਮ ਸਰਦਾਰ ਕੋਟ ਕੁੰਸੀ ਮਾਨ ਜੀ ਦਾ ਔਰ ਸਾਡੀ ਬਟਾਲੇ ਦੀਆਂ ਸ਼ਾਨਦਾਨ ਸਰਦਾਰ ਐਮ ਐਲ ਏ ਸ਼੍ਰੀ ਅਲਸੀ ਜੀ ਦਾ ਪਰ ਜਦੋਂ ਪਾਰਟੀ ਬਣੀ ਸੀ ਉਹਦੇ ਵਿੱਚ ਪਹਿਲਾਂ ਹੀ কমিਟਮੈਂਟ ਸੀ ਜਿਹੜੀਆਂ ਆਮ ਆਦਮੀ ਪਾਰਟੀ ਆ ਇਹ ਆਮ ਖਰਾਂਚ ਉੱਥੀ ਹੈ ਔਰ ਅੱਜ ਵੀ ਪਾਰਟੀ ਆਪਣੇ ਸੇਮ ਬਿਆਨਾਂ ਤੇ ਹੈ ਪਾਰਟੀ ਉੱਥੋਂ ਨਹੀਂ ਮੁੱਕਰੀ ਔਰ ਇਸ ਲਈ ਜਿਹੜੇ ਸਾਡੇ ਪੁਰਾਣੇ ਵਰਕਰ ਤੁਰੇ ਸੀ ਮੇਰੇ ਪਹਿਲੇ ਦਿਨ ਤੋਂ ਅੱਜ ਵੀ ਅਸੀਂ ਉਹਨਾਂ ਦੇ ਨਾਲ ਆ ਔਰ ਇਹ ਚੀਜ਼ ਅਸੀਂ ਕੈਰ ਰਹੇ ਹਾਂ ਤੁਹਾਡੇ ਕੈਮਰੇ ਤੇ ਬਟ ਇਸ ਚੀਜ਼ ਦਾ ਪ੍ਰੂਫ ਇਹ ਨਾਲੋਂ ਨਾਲ ਚੱਲ ਰਿਹਾ ਹੈ ਬੇਗੋ ਜੀ ਸਿੱਕਲ ਕਦੀ ਦੀ ਸੇਵਾ ਤੁਸੀਂ ਕਰਨੀ ਹੈ ਜਿਵੇਂ ਕੋਈ ਤੇ ਆਮ ਆਦਮੀ ਪਾਰਟੀ ਦਾ ਪਿਆਰ ਆ ਔਰ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਇਹ ਥੋੜਾ ਪਰਸਨਲੀ ਹੈ ਮੇਰੇ ਭਾਈ ਸਭ ਜਿਹੜੇ ਬਹੁਤ ਮਿਹਨਤੀ ਨੇ ਉਹਨਾਂ ਦੀ ਮਿਹਨਤ ਸਦ ਆ ਇੱਥੇ ਪਹੁੰਚੇ ਨੇ ਔਰ ਸਾਰੇ ਪੰਜਾਬ ਚ ਵੀ ਬਹੁਤ ਪਿਆਰ ਮਿਲ ਰਿਹਾ ਔਰ ਉਹਨਾਂ ਤੇ ਜ਼ਿੰਮੇਵਾਰੀਆਂ ਵੀ ਬਹੁਤ ਪਾਰੀਆਂ ਨੇ ਇਸ ਲਈ ਉਹਨਾਂ ਨੇ ਹਾਨੂੰ ਬੜਾ ਸਟ੍ਰਿਕਲੀ ਕਿਹਾ ਹੈ ਕਿ ਇਹ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ ਸਾਰੇ ਪਰਿਵਾਰ ਦੀ ਹੈ ਔਰ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੀ ਹੈ ਜਿੱਦਾਂ ਮਰਜੀ ਹੈ ਇਹ ਸੀਟ ਤੇ ਪੂਰਾ ਜ਼ੋਰ ਲਾਣਾ ਤੁਸੀਂ ਔਰ ਇਹ ਸੀਟ ਜਿਹੜੀ ਹੈ ਅਸੀਂ ਆਮ ਆਦਮੀ ਪਾਰਟੀ ਦੀ ਚੋਲੀ ਪਾਉਣੀ ਹੈ ਸਰ ਦੇਖਿਆ ਜਾਂਦਾ ਇਹਦੇ ਪਿੱਛੇ ਦੋ ਰੀਜ਼ਨ ਨੇ ਸਭ ਤੋਂ ਪਹਿਲਾਂ ਮੈਂ ਵੀ ਉਹਦੇ 'ਚ ਇਹਨਾਂ ਦਾ ਸਾਰਾ ਪਰਿਵਾਰ ਆ ਧੰਨਵਾਦ ਅਰਦੇ ਉਸ ਪ੍ਰਮਾਤਮਾ ਦਾ ਕਿ ਇਹ ਉਹਨਾਂ ਵੱਲੋਂ ਹੀ ਜਿਹੜੀ ਸਮੱਤਿਆ ਬਖਸ਼ੀ ਗਈ ਹੈ ਤੇ ਇੱਧਰ ਇਹ ਟਿਕਟ ਪਹੁੰਚੀ ਹੈ ਦੂਸਰੇ ਨੰਬਰ ਤੇ ਜੋ ਇਹਨਾਂ ਦੀ ਖਾਸ